ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਇਸ ਹਫ਼ਤੇ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦਗੀ ਪ੍ਰੋਗਰਾਮ BC PNP provincial ਨਾਮਜ਼ਦਗੀ ਲਈ ਉਦਮੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਕ ਹੋਰ ਚੋਣ ਦੌਰਾਨ ਦਾ ਆਯੋਜਨ ਕੀਤਾ ਗਿਆ। ਸੂਬੇ ਵਿੱਚ ਦੋ ਉਦਮੀ ਇਮੀਗ੍ਰੇਸ਼ਨ ਸ਼੍ਰੇਣੀ ਮਾਰਗਾਂ ਰਾਹੀਂ ਉਮੀਦਵਾਰਾਂ ਨੂੰ ਸੱਦਾ ਪੱਤਰ ਭੇਜੇ ਗਏ ਨੇ। ਦੱਸ ਦਈਏ ਕਿ 16 ਦਸੰਬਰ 2025 ਨੂੰ BC PNP ਨੇ ਆਪਣੇ ਦੋਵੇਂ ਐਂਟੀ ਪੈਨ ਇਮੀਗ੍ਰੇਸ਼ਨ ਸਟਰੀਮਾਂ ਰਾਹੀਂ ਨਾਮਜ਼ਦਗੀ ਨੂੰ ਨਿਸ਼ਾਨਾ ਬਣਾਇਆ। ਬੇਸ ਸਟਰੀਮ ਅਤੇ ਖੇਤਰੀ ਸਟਰੀਮ ਜ਼ਿਆਦਾਤਰ ਬੇਸ ਸਟਰੀਮ ਰਾਹੀਂ ਜਾਰੀ ਕੀਤੇ ਗਏ ਸਨ, ਜਿਸ ਵਿੱਚ ਆਮ ਤੌਰ ਤੇ 2025 ਦੇ ਦੌਰਾਨ ਡਰਾਅ ਵਿੱਚ ਕੀ ਹੁੰਦਾ ਸੀ, ਜਿੱਥੇ ਦੋਵਾਂ ਸਟਰੀਮਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਕੁੱਲ ਮਿਲਾ ਕੇ ਦੋਵੇਂ ਸਟਰੀਮਾਂ ਵਿੱਚ 21 ਤੋਂ ਵੱਧ ਜਾਰੀ ਕੀਤੇ ਗਏ ਸੱਦੇ ਘੱਟੋ ਘੱਟ ਸਕੋਰ ਸਟਰੀਮ 2 ਦੇ ਵਿੱਚ ਵੱਖ-ਵੱਖ ਨਜ਼ਰ ਆਏ ਸਨ। ਤੇ ਇੱਥੇ ਹੀ ਦੱਸ ਦਈਏ ਕਿ ਸਟਰੀਮ EI base stream ਦੇ ਵਿੱਚ 17 ਸੱਦੇ ਜਾਰੀ ਕੀਤੇ ਗਏ ਤੇ 115 ਦੇ ਘੱਟੋ ਘੱਟ ਸਕੋਰ ਸਨ ਤੇ EI ਖੇਤਰ ਸਟਰੀਮ ਵਿੱਚ 5 ਸੱਦੇ ਜਾਰੀ ਕੀਤੇ ਗਏ ਤੇ 107 ਦੇ ਸਕੋਰ ਸਨ। ਇਸ ਦੌਰਾਨ 2025 ਵਿੱਚ ਸੂਬੇ ਦੇ ਦੂਜੇ ਸਭ ਤੋਂ ਵੱਡੇ ਉਦਮੀ ਇਮੀਗ੍ਰੇਸ਼ਨ ਚੋਣ ਦੌਰਾਨ ਅਤੇ ਇਸ ਸਾਲ EI base stream ਦੇ ਦੂਜੇ ਸਭ ਤੋਂ ਵੱਡੇ ਸੱਦੇ ਬਣਾ ਦਿੱਤੇ ਗਏ ਨੇ। ਦੱਸ ਦਈਏ ਕਿ ਬ੍ਰਿਟਿਸ਼ ਕੋਲੰਬੀਆ ਦੇ ਉਦਮੀ ਇਮੀਗ੍ਰੇਸ਼ਨ ਸ਼੍ਰੇਣੀ ਵਿੱਚ BC PNP ਉਦਮੀ ਇਮੀਗ੍ਰੇਸ਼ਨ ਸ਼੍ਰੇਣੀ ਦੇ ਉਹਨਾਂ ਵਿਦੇਸ਼ੀ ਉਦਮੀਆਂ ਲਈ ਹੈ ਜੋ ਬ੍ਰਿਟਿਸ਼ ਕੋਲੰਬੀਆ ਵਿੱਚ ਇੱਕ ਨਵਾਂ ਕਾਰੋਬਾਰ ਖੋਲ੍ਹਣਾ ਚਾਹੁੰਦੇ ਨੇ ਜਾਂ ਮੌਜੂਦਾ ਕਾਰੋਬਾਰ ਨੂੰ ਖਰੀਦਣਾ ਚਾਹੁੰਦੇ ਨੇ। ਪ੍ਰੋਗਰਾਮ ਸਟਰੀਮ ਯੋਗਤਾ ਮਾਪਦੰਡ ਅਤੇ ਸ਼ਰਤਾਂ ਵਿੱਚ ਭਿੰਨ ਹੁੰਦੀਆਂ ਨੇ, ਜਿਸ ਵਿੱਚ ਘੱਟੋ ਘੱਟ ਕੁੱਲ ਕੀਮਤ, ਲੋੜੀਂਦੀ ਨਿਵੇਸ਼ ਰਕਮ ਅਤੇ ਮਾਲਕੀ ਸੀਮਾਵਾਂ ਸ਼ਾਮਲ ਨੇ, ਪਰ ਇਹਨਾਂ ਤੱਕ ਸੀਮਤ ਨਹੀਂ। EI base stream ਲਈ ਯੋਗਤਾ ਪੂਰੀ ਕਰਨ ਲਈ ਉਮੀਦਵਾਰਾਂ ਨੂੰ ਘੱਟੋ ਘੱਟ 115 ਅੰਕ ਪ੍ਰਾਪਤ ਕਰਨੇ ਚਾਹੀਦੇ ਨੇ। EI regional stream ਘੱਟੋ ਘੱਟ ਲੋੜੀਂਦੇ ਸਕੋਰ 105 ਨੇ। ਤੇ ਉੱਥੇ ਦੱਸ ਦਈਏ ਕਿ EI base stream British Columbia ਵਿੱਚ ਕਿਤੇ ਵੀ ਨਵਾਂ ਕਾਰੋਬਾਰ ਸ਼ੁਰੂ ਕਰਨ ਜਾਂ ਕਿਸੇ ਮੌਜੂਦਾ ਕਾਰੋਬਾਰ ਨੂੰ ਸੰਭਾਲਣ ਤੇ ਪ੍ਰਬੰਧਨ ਕਰਨ ਦੀ ਯੋਜਨਾ ਬਣਾ ਰਹੇ ਉਦਮੀਆਂ ਲਈ ਤਿਆਰ ਕੀਤਾ ਗਿਆ ਹੈ। EI ਖੇਤਰ ਧਾਰਾ ਉਹਨਾਂ ਉਦਮੀਆਂ ਲਈ ਤਿਆਰ ਕੀਤੀ ਗਈ ਹੈ ਜੋ ਸੂਬੇ ਭਰ ਵਿੱਚ BC ਦੇ ਛੋਟੇ ਭਾਗੀਦਾਰ ਭਾਈਚਾਰਿਆਂ ਵਿੱਚੋਂ ਇੱਕ ਨਵਾਂ ਕਾਰੋਬਾਰ ਸਥਾਪਿਤ ਕਰਨ ਦੀ ਯੋਜਨਾ ਬਣਾ ਰਹੇ ਨੇ, ਜੋ ਖੇਤਰ ਦਾ ਵਿਕਾਸ ਕਰ ਸਕਦੇ ਨੇ। ਤੇ ਦੱਸ ਦਈਏ ਕਿ 2025 ਵਿੱਚ BC PNP ਨੇ ਕਿੰਨੇ ਸੱਦੇ ਜਾਰੀ ਕੀਤੇ। 2025 ਵਿੱਚ BC ਨੇ ਕੁੱਲ 19 ਸੂਬੇ ਇਮੀਗ੍ਰੇਸ਼ਨ ਡਰਾਅ ਕੱਢੇ ਸਨ। ਉਮੀਦਵਾਰਾਂ ਨੂੰ ਦੋ ਸ਼੍ਰੇਣੀਆਂ ਰਾਹੀਂ ਨਿਸ਼ਾਨਾ ਬਣਾਇਆ ਗਿਆ, ਹੁਨਰ ਇਮੀਗ੍ਰੇਸ਼ਨ ਅਤੇ ਉਦਮੀ ਇਮੀਗ੍ਰੇਸ਼ਨ। ਇਸ ਸਾਲ ਬ੍ਰਿਟਿਸ਼ ਕੋਲੰਬੀਆ ਵੱਲੋਂ ਕੱਢੇ ਗਏ ਜ਼ਿਆਦਾਤਰ ਡਰਾਅ ਉਦਮੀਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ। ਹਾਲਾਂਕਿ ਜ਼ਿਆਦਾਤਰ ਸੱਦੇ ਇਹਨਾਂ ਹੁਨਰ ਇਮੀਗ੍ਰੇਸ਼ਨ ਸ਼੍ਰੇਣੀਆਂ ਰਾਹੀਂ ਕੀਤੇ ਗਏ ਸਨ। ਇਸ ਸਾਲ ਪ੍ਰਤੀ ਸ਼੍ਰੇਣੀ BC PNP draw ਦੀ ਗਿਣਤੀ ਅਤੇ ਹਰੇਕ ਹੁਣ ਤੱਕ ਦੇ ਜਾਰੀ ਕੀਤੇ ਗਏ ਸੱਦਿਆਂ ਦੀ ਕੁੱਲ ਗਿਣਤੀ ਦੱਸੀ ਗਈ ਹੈ, ਜਿਸ ਵਿੱਚ ਹੁਨਰ ਇਮੀਗ੍ਰੇਸ਼ਨ 3 ਡਰਾ 978 ਸੱਦੇ ਜਾਰੀ ਕੀਤੇ ਗਏ, ਉਦਮੀ ਇਮੀਗ੍ਰੇਸ਼ਨ ਸ਼੍ਰੇਣੀ 16 ਡਰਾ 132 ਤੋਂ ਵੱਧ ਜਾਰੀ ਕੀਤੇ ਨਹੀਂ ਗਏ ਸਨ, ਬੇਸ ਸਟਰੀਮ 97 ਤੋਂ ਵੱਧ ਜਾਰੀ ਨਹੀਂ ਕੀਤੇ ਗਏ ਸਨ ਅਤੇ ਖੇਤਰੀ ਧਾਰਾ ਵਿੱਚ 35 ਤੋਂ ਵੱਧ ਸੱਦੇ ਜਾਰੀ ਨਹੀਂ ਕੀਤੇ ਗਏ ਸਨ। ਤੇ ਉੱਥੇ ਹੀ ਬ੍ਰਿਟਿਸ਼ ਕੋਲੰਬੀਆ ਨੇ ਇਸ ਸਾਲ 4000 ਨਾਮਜ਼ਦਗੀਆਂ ਵਾਲੀ ਥਾਵਾਂ ਨਾਲ ਸ਼ੁਰੂਆਤ ਕੀਤੀ ਹੈ ਤੇ 2025 ਦੇ ਪੱਧਰ ਦੇ ਮੁਕਾਬਲੇ 8000 ਤੋਂ ਘੱਟ, ਜਦੋਂ ਕਿ ਸੰਘੀ ਸਰਕਾਰ ਨੇ ਆਪਣੀ ਨਾਮਜ਼ਦਗੀ ਅਲਾਟਮੈਂਟ ਵਿੱਚ 50% ਕਟੌਤੀ ਕੀਤੀ, ਜਿਵੇਂ ਕਿ ਇਸ ਨੇ ਜ਼ਿਆਦਾਤਰ ਸੂਬਿਆਂ ਅਤੇ ਪ੍ਰਦੇਸ਼ਾਂ ਨਾਲ ਕੀਤਾ ਸੀ। 2025 ਦੀ ਨਾਮਜ਼ਦਗੀ ਵੰਡ ਵਧਾਉਣ ਲਈ ਸਰਕਾਰ ਨੇ ਸਫਲਤਾਪੂਰਵਕ ਲਾਬਿੰਗ ਕਰਨ ਤੋਂ ਬਾਅਦ ਬ੍ਰਿਟਿਸ਼ ਕੋਲੰਬੀਆ ਦੇ ਦੋ ਵਾਰ ਵਾਧੂ ਨਾਮਜ਼ਦਗੀ ਸਥਾਨਾਂ ਉੱਤੇ ਦਿੱਤੇ ਗਏ ਸਨ ਤੇ 2025 ਵਿੱਚ ਆਪਣੀ ਵੰਡ ਦਾ ਲਗਭਗ 77% ਪ੍ਰਾਪਤ ਕਰ ਲਿੱਤਾ ਸੀ। ਰੇਣੇ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।